flush ਵਿੱਚ ਬੈਠਾ ਸੀ ਵਿਅਕਤੀ, ਇੱਕੋ ਦਮ ਦਰਵਾਜ਼ੇ ਹੇਠੋਂ ਵੜਿਆ ਸੱਪ। ਅਕਸਰ ਹੀ ਸੱਪ ਇੱਕ ਅਜਿਹਾ ਜਾਨਵਰ ਹੈ ਜੋ ਕਿ ਗਰਮੀ ਵਿੱਚ ਠੰਡੀਆਂ ਥਾਵਾਂ ਜਾਂ ਘਰਾਂ ਵੱਲ ਜਾਂਦਾ ਏ ਅਤੇ ਕਿਸੇ ਵੀ ਥਾਂ ਤੇ ਲੁਕ ਕੇ ਬੈਠ ਜਾਂਦਾ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਪ ਗੇਟ ਰਾਹੀਂ ਅੰਦਰ ਆਉਂਦਾ ਦਿਖਾਈ ਦੇ ਰਿਹਾ ਏ। ਦਰਅਸਲ ਜਦੋਂ ਸਵੇਰੇ ਇੱਕ ਵਿਅਕਤੀ flush ਵਿੱਚ ਜਾ ਕੇ ਬੈਠਦਾ ਹੈ ਤਾਂ ਥੋੜੇ ਸਮੇਂ ਬਾਅਦ ਹੀ flush ਦੇ ਗੇਟ ਹੇਠੋਂ ਇੱਕ ਸੱਪ ਅੰਦਰ ਵੜ ਜਾਂਦਾ ਏ। ਸੱਪ ਨੂੰ ਭਜਾਉਣ ਲਈ flush ਵਿੱਚ ਬੈਠਾ ਵਿਅਕਤੀ ਉਸ ਉੱਪਰ ਪਾਣੀ ਪਾਉਂਦਾ ਹੈ। ਸੱਪ ਪਹਿਲਾਂ ਤਾਂ ਬਾਹਰ ਚਲਿਆ ਜਾਂਦਾ ਹੈ, ਫਿਰ ਇੱਕੋ ਦਮ ਮੁੜ ਕੇ ਉਸ ਵੱਲ ਆ ਜਾਂਦਾ ਏ, ਜਿਸ ਨੂੰ ਦੇਖ ਵਿਅਕਤੀ ਡਰ ਕੇ ਇੱਕ ਪਾਸੇ ਚੁੱਪਚਾਪ ਖੜ ਜਾਂਦਾ ਏ। ਸੱਪ ਖੂੰਜੇ 'ਚ ਪਈ ਬਾਲਟੀ ਦੇ ਪਿੱਛੇ ਲੁਕ ਜਾਂਦਾ ਹੈ, ਜਿਸ ਤੋਂ ਬਾਅਦ ਵਿਅਕਤੀ flush ਦਾ ਗੇਟ ਖੋਲ੍ਹਦਾ ਹੈ ਅਤੇ ਬਾਹਰ ਭੱਜ ਆਉਂਦਾ ਏ। ਸੋ ਇਸ ਵਿਅਕਤੀ ਵੱਲੋਂ ਇਸ ਸੱਪ ਦੀ ਮੌਕੇ ਤੇ ਵੀਡੀਓ ਬਣਾ ਲਈ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੋ ਕਿ flush ਜਾਂਦੇ ਸਮੇਂ ਮੋਬਾਈਲ ਆਪਣੇ ਨਾਲ ਲੈ ਕੇ ਜਾਂਦੇ ਨੇ। ਸੋ ਇਸ ਵਿਅਕਤੀ ਦੀ ਕਿਸਮਤ ਚੰਗੀ ਸੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਭਾਣਾ ਨਹੀਂ ਵਾਪਰਿਆ। ਸੋ ਤੁਸੀਂ ਵੀ ਹਮੇਸ਼ਾ ਆਪਣਾ ਪੂਰਾ ਧਿਆਨ ਰੱਖੋ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।